ਵਾਹਿ ਗੁਰੂ ਵਾਹਿ ਗੁਰੂ ਜੀ ਵਾਹ ਗੁਰ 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 ਵਾ ਗਰ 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 ਵਾ ਗ੍ਰ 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 ਵਾ ਗਰ ਵਾ ਗਰ ਪਾ ਗਰ ਪਾ ਗਰ ਵਾ ਗਰ ਵਾ ਗਰ ਪਾ ਗਰ ਪਾ ਗਰ ਵਾ ਗਰ ਪਾ ਗਰ ਵਾ ਗਰ ਵਾ ਗਰ ਵਾ ਗਰ ਪਾ ਗਰ ਵਾ ਗਰ ਵਾ ਗਰ ਪਾ ਗਰ ਵਾ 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 ਗ੍ਰ ਵਾ ਗ੍ਰ ਪਾ ਗ੍ਰ ਵਾ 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 ਗ੍ਰ ਪਾ ਗ੍ਰ ਵਾ ਗ੍ਰ ਵਾ ਗ੍ਰ ਵਾ ਗ੍ਰ ਵਾ ਗ੍ਰ 와그파드파드와그와그와드파드와그파드와그와그와그파드파드와그와드와드와그 ਵਾ ਗਰ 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 ਪਾ ਗ੍ਰ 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 ਵਾ ਗਰ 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 ਵਾ ਗ੍ਰ ਪਾ ਇੰਦਰ ਵਾ ਗ੍ਰ ਪਾ ਇੰਦਰ ਵਾ ਗ੍ਰ ਪਾ ਗ੍ਰ ਵਾ ਇੰਦਰ ਵਾ ਗ੍ਰ ਵਾ ਗ੍ਰ ਪਾ ਇੰਦਰ ਵਾ ਗ੍ਰ ਵਾ ਗ੍ਰ ਪਾ ਗ੍ਰ ਪਾ ਗ੍ਰ ਵਾ ਗ੍ਰ ਵਾ ਗ੍ਰ ਵਾ ਗ੍ਰ ਪਾ ਗ੍ਰ ਵਾ ਗ੍ਰ ਵਾ ਇਗਰ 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 ਗਰਿ ਖਵਾ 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 ਗ ਵਾ ਗ੍ਰ ਵਾ ਗ੍ਰ ਵਾ ਗ੍ਰ ਫਾ ਗ੍ਰ ਵਾ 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 ਗ੍ਰ ਕਵਾ ਗਰ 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 ਕਵਾ ਗਰ

Fa, gr, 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 comfortably ang blander One dread グワ phidgr wh Ah dr flar�� 過 log dr las grrzy dr loeg ans dr What dr was dr was ar dr 력 ਵਾ ਗ੍ਰ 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 وا گر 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 وا ਵਾਗਰ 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 ਵਾਗਰ

وا در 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 ਵਾ ਇਦਰ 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 ਵਾਗਰ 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 ਵਾ ਗ੍ਰ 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 ਪਾ ਇਂਦਰ ਪਾ ਇਂਦਰ ਪਾ ਗਰ ਪਾ ਗਰ ਪਾ ਗਰ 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 ਪਾ ਗਰ ਪਾ ਇਂਦਰ ਪਾ ਗਰ ਪਾ ਗਰ ਪਾ ਇਂਦਰ ਪਾ ਗਰ ਪਾ ਇਂਦਰ ਵਾ ਗ੍ਰ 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 ਵਾ ਗ੍ਰ

ਵਾਂਦਰ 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 ਵਾਂਦਰ

ਵਾ ਗਰ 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 ਵ ਵਾ ਗ੍ਰ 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 Qua gra, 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 qua gra,

ਵਾ ਗ੍ਰ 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 ਵਾ ਗ੍ਰ